ਮਸਮ ਦੋ ਕੁ ਮਹੀਨੇ ਕੀ ਵਿਆਹ ਹੋਣਾ ਨਾਲ ਤੇ ਤੇ ਬੰਗੇ ਸ਼ਹਿਰ ਗਏ ਸੀ ਬਰਾੜ ਦੇ ਨਾਲ ਤੋਂ ਉੱਥੋਂ ਹੀ ਕਿਤੇ ਫੜੇ ਗਏ ਉੱਥੋਂ ਫੜ ਕੇ ਤੇ ਉਹਨਾਂ ਨੇ ਕਾਬਲਾ ਬਣਾ ਲਿਆ ਤੇ ਉੱਥੋਂ ਫਿਰ ਉੱਥੇ ਹੀ ਉਹਨਾਂ ਨੇ ਖਤਮ ਕਰਕੇ ਲੈਣ ਦੇ ਦਿੱਤੇ ਸਾਨੂੰ ਇਹ ਵੀ ਨਹੀਂ ਪਤਾ ਵੀ ਫੇਰ ਬਾਅਦ ਸਾਨੂੰ ਵੀ ਕਿਹਦੀ ਇਤਨਾ ਸਾਨੂੰ ਦੱਸਿਆ ਸੀ ਫਿਰ ਸਟਾਂ ਲੱਗੀਆਂ ਅਹੀਂ ਫੇਰ ਮੈਂ ਵੇਖਣ ਦੇਖਣ ਰਹੀ ਸੀ ਮੈਂ ਤੁਰੀ ਫੇਰਾਂ ਇਹਨੂੰ ਛੋਟਾ ਹੀ ਹੈ ਤੇ ਇਹਨੂੰ ਇੱਕ ਛੋਟਜੋਕੋ ਕਿਤੇ ਮੈਂ ਇਸ ਤਰ੍ਹਾਂ ਤੁਰੀ ਫਿਰਦਰੀ ਤੇ ਕੋਈ ਸਾਨੂੰ ਦੱਸਿਆ ਹੀ ਨਾ ਤੇ ਫੇਰ ਮੁੜ ਕੇ ਨਾ ਦੂਸਰੇ ਦਿਨ ਫੇਰ ਪਤਾ ਲੱਗਾ ਵੀ ਉਹਨਾਂ ਨੇ ਸੰਸਕਾਰ ਵੀ ਕਰ ਦਿੱਤਾ ਕਿਵੇਂ ਪਹਿਲਾਂ ਨੂੰ ਵੀ ਇਹਨਾਂ ਨੇ ਦੱਸਿਆ ਸੀ ਵੀ ਇਹਨਾਂ ਨੇ ਸੰਸਕਾਰ ਹੋਤੇ ਹੋਏ ਆਂ ਆਦੇ ਵਿਦਾਸਪਰ ਦੇ ਬਣਾ ਬਰਾੜ ਸੀ ਜਿਹਦੇ ਨੇ ਫੁੱਲ ਚੁਗਿਆ ਸਾਨੂੰ ਖੜਿਆ ਸੀ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਾ ਤੇ ਮੈਂ ਤਾਂ ਜਿੱਤਰਾ ਚਿਦਾਨ ਕੋ ਮਲੇ ਜੀ ਹੋ ਗਈ ਤੇ ਉਹਥੇ ਵੀ ਡੱਗ ਪਈ ਤੇ ਮੇਰੇ ਕੋਲ ਫੁੱਲ ਵੀ ਨਹੀਂ ਜਿੱਤਰਾ ਨਹੀਂ ਚੁਗਿਆ ਨੇ ਪੜਦਾ ਸੀ ਪੜਦਾ ਪੜਦਾ ਹੀ ਤੇ ਇਹਨਾਂ ਫੋਟੋਗ੍ਰਾਫਰ ਦਾ ਵੀ ਕੰਮ ਸਿੱਖਿਆ ਹੋਇਆ ਏ ਉਹਨੇ ਕਹਨੇ ਵੀ ਮੈਂ ਬੇਬੀ ਕੰਮ ਸਿੱਖਦਾ ਮੈਂ ਤੇ ਮੈਂ ਕੋਈ ਨਹੀਂ ਮੈਂ ਸ਼ਾਮਾਂ ਨੂੰ ਆ ਜਾਣਾ ਤੇ ਕਦੇ ਇਤਰਾ ਰਾਤ ਨੂੰ ਕਈ ਵਾਰੀ ਆ ਜਾਣਾ ਤੇ ਫਿਰ ਚੱਲ ਜਾਣਾ ਵਾ ਤੇ ਮੈਂ ਉਹਨੂੰ ਕਿਹਾ ਉਹਨਾਂ ਨੂੰ ਕਹਿੰਨੇ ਵੀ ਕੋਈ ਪੜਦਾ ਵਾ ਵੀ ਨਹੀਂ ਇਹੋ ਜੀ ਗੱਲ ਹੀ ਨਹੀਂ ਕੋਈ ਆਂਦੇ ਕੋਈ ਗੱਲ ਨਹੀਂ ਮਤਾ ਤੈਨੂੰ ਪਤਾ ਲੱਗੂ ਉਹਨੇ ਹੌਣ ਥੋੜੀ ਜਿ ਮਨ ਨੂੰ ਜਿ ਤਰ੍ਹਾਂ ਠੋਰ ਆ ਜਾਂਦੇ ਫੇਰ ਵੀ ਮਨ ਨੂੰ ਕੇ ਬੜੇ ਡੋਲ ਜਾਂਦੀ ਆ ਪਰ ਇੰਨੇ ਵੀ ਕੋ ਇਹ ਬੱਚੇ ਨੇ ਕੋਈ ਚੀਜ਼ ਪਿੰਡ ਚ ਉਹਨੇ ਮਾੜਾ ਕੰਮ ਨਹੀਂ ਕੀਤਾ ਨਾ ਕੋਈ ਚੀਜ਼ ਘਰੋਂ ਪਾਵੇਂ ਲਿੜੇ ਕਪੜਾ ਲੈ ਗਿਆ ਉਹਨੇ ਨੀ ਘਰਬਾਰੋਂ ਨੀ ਕੋਈ ਚੀਜ਼ ਲਿਆਂਦਾ ਬਰਾੜ ਨੇ ਵੇਖੋ ਉਹਨੇ ਇਹ ਨਾਲੇ ਰੱਖਿਆ ਹੀ ਜਿੱਥੇ ਅੱਖਣਾ ਉੱਤੇ ਚੱਲ ਜਾਂਦਾ ਹੀ ਆਪਣਾ ਨੀਤ ਸਾਪ ਨਾ ਰਿਆ ਹੀ ਸਾਲ ਪਿਛੋਂ ਬੇ ਕੋ ਕਾਲ ਤੱਕ ਤਾਂ ਫਿਰ ਜਦੋਂ ਅਰਦਾਸ ਕਰਮਦੇ ਆ ਉੱਥੇ ਵੀ ਫਿਰ 5-4 ਗੱਡੀਆਂ ਭੇਜਦੇ ਆ ਤੇ ਕਰਾਇਆ ਉਹ ਹੀ ਦਿੰਦੇ ਆ ਤੇ ਖਾਲਸਾ ਨੇ ਇਹ ਹੀ ਕਹਿੰਦੇ ਵੀ ਚਲੋ ਹੁਣ ਵੀ ਅਹੀਂ ਦੀ ਨਾ ਨੋਹਣੀ ਆ ਵੀ ਮੈਂ ਦੇਣੇ ਪੀ ਹੁਣ ਵੀ ਕੋ ਅਹੀਂ ਗਰੀਬ ਹੀ ਆ ਮੇਰੇ ਤੋਂ ਨਹੀਂ ਕੋਈ ਵੀ ਹੋਇਆ ਵਾ ਚਲੋ ਜੋ ਜਿੱਤਰਾ ਜਿੱਤਰਾ ਲਿਖੇ ਹੀ ਬੱਚੇ ਦੇ ਉਦੋਂ ਪਾਜੀ ਮੈਂ ਬਹੁਤ ਜ਼ਿਆਦਾ ਛੋਟਾ ਆ ਯਾਨੀ ਕਿ 3 ਜਾਂ 4 ਸਾਲ ਦਾ ਹੋਇਆਗਾ ਤੇ 12ਵੇਂ ਚੀ ਇਹਨਾਂ ਨੇ ਮਾਤਾ ਜੀ ਹੁਣਾਂ ਨੇ ਦੱਸਿਆ ਮੈਨੂੰ ਉਹਨਾਂ ਬਾਰੇ ਤੇ ਜਾਂ ਜਿੱਦਾਂ ਨਿਊਜ਼ਪੇਪਰ ਆ ਉਹਦੇ ਵਿੱਚ ਖਬਰ ਜੀ ਲੱਗੀ ਹੈ ਇਹਨਾਂ ਦੀ ਤੇ ਉੱਥੋਂ ਥੋੜਾ ਬਹੁਤ ਪਤਾ ਲੱਗਾ ਜਾਂ ਜਿੱਦਾਂ ਕੋਈ ਪਿੰਡ ਵਾਲਾ ਦੱਸਦਾ ਦੂਜਾ ਦੇ ਫਿਰ ਉਹ ਮਾਤਾ ਜੀ ਦੀ ਪੈਨਸ਼ਨ ਆਉਂਦੀ ਜਾਂ ਖਾਲਸਾ ਢੈਲੋ ਤੇ ਮੰਨ ਲਓ ਜਿੱਦਾਂ ਕੋਈ ਤਿਹਾੜ ਹੁੰਦਾ ਵਾ ਉਹ ਤੇ ਫਿਰ ਕਪੜਾ ਜਿਹੜਾ ਦੇ ਜਾਂਦੇ ਆ ਅੱਗੇ ਜਿੱਦਾਂ 3000 ਆਉਂਦੀ ਤੇ ਹੁਣ 4500 ਆ ਗਈ ਚਲੋ ਕੋ ਆ ਮਿਹਨਤ ਮੁੰਤ ਹੋ ਜਾਂਦੀ ਆ ਤੇ ਕੋ ਚਲੋ ਥੋੜੇ ਬੂਤੇ ਜਿੱਦਾਂ ਕਰਕੇ ਤੇ ਗੁਜ਼ਾਰਾ ਚੱਲੀ ਜਾਂਦਾ ਉਦਾਂ ਦੇ ਚਲੋ ਕਿ ਅਨਸਾਰ ਨਹੀਂ ਲਈ ਇਹਨਾਂ ਨੇ ਜਿੱਦਾਂ ਮਾਦਾ ਜੀ ਦੀ ਪੈਨਸ਼ਨ ਲਈ ਆ ਵੀ ਘਰ ਦਾ ਖਰਚਾ ਖਰਚਾ ਚੱਲੀ ਜਾਂਦਾ ਵਾ ਤੇ ਉਹਦਾ ਕਰਕੇ ਹੀ ਉਹਨਾਂ ਦਾ ਧੰਨਵਾਦ ਕਰਦੇ ਆ